ਧੂਰੀ ਵਿਖੇ ਸੋਮਵਾਰ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੱਸੀ ਸੇਖੋਂ ਵੱਲੋਂ ਰੋਡ ਸ਼ੋਅ ਕੀਤਾ ਗਿਆ, ਜਿਸ ਵਿੱਚ ਕਈ ਪੰਜਾਬੀ ਫਿਲਮ ਇੰਡਸਟਰੀ ਦੇ ਗਾਇਕ ਅਤੇ ਕਲਾਕਾਰ ਵੀ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਨੇ ਆਪ ਦੇ ਹੱਕ ਵਿੱਚ ਲੋਕਾਂ ਨੂੰ ਵੋਟ ਕਰਨ ਦੀ ਅਪੀਲ ਕੀਤੀ।
ਮੈਂ ਕਹਿਣਾ ਚਾਹੁੰਦਾ ਵੀ ਵਾਹ ਰੋਲਾ ਉੱਠ ਖੜਿਆ, ਸਾਰੇ ਵਿਰੋਧੀਆਂ ਨੂੰ ਹੂੰਝ ਕੇ ਲੈ ਜਾਗੇ ਔਰ ਅ, ਝਾੜੂ ਅ, ਜ਼ਿੰਦਾਬਾਦ ਹੈ। ਮੈਂ ਪਹਿਲਾਂ ਜਲਾਲਾਬਾਦ ਜਾ ਕੇ ਆਇਆ ਬਾਈ ਅ, ਭਗਵੰਤ ਮਾਨ ਨਾਲ, ਉੱਥੇ ਵੀ ਬਹੁਤ ਜ਼ੋਰਦਾਰ ਲਹਿਰ ਹੈ। ਸੁਖਬੀਰ ਬਾਦਲ ਸਾਹਿਬ ਪੱਤਾ ਸਾਹਿਬ ਹੈ ਉਹਨਾਂ ਦਾ, ਔਰ ਇੱਥੇ ਵੀ ਇਦਾਂ ਹੀ ਹੈ। ਇੱਥੇ ਹੁਣ ਆਹ ਜੋ ਕਾਫਲਾ ਪਿੱਛੇ ਉਹ ਦੂਰ ਪਿੰਡ ਤੱਕ ਨਜ਼ਰ ਜਾ ਰਹੀ ਹੈ, ਐਡਾ ਲੰਬਾ ਕਾਫਲਾ ਔਰ ਐਡਾ ਵਧੀਆ ਗ੍ਰੈਂਡ ਰੋਡ ਸ਼ੋਅ, ਬਾਈ ਜੱਸੀ ਸੇਖੋਂ ਇੱਕ ਸੌ ਇੱਕ ਪਰਸੈਂਟ ਜਿੱਤ ਰਿਹਾ। ਚਲੋ ਸੁਣ, ਦਰਸ਼ਕ ਮੰਗਲ ਸੁਣਾ ਦਿੰਦੇ ਆ।
ਦਰਸ਼ਕ ਮੰਗ ਕਰਦੇ ਨੇ ਜੀ। ਹਾਂ,
ਆਏ ਕਿਵੇਂ ਲੰਘ ਜੂ ਖੇਤਾਂ 'ਚੋਂ ਪਾਣੀ, ਨੱਕਾ ਮੋੜ ਕੇ ਦਿਖਾ ਜੇ ਕਹੀ ਨਾਲ ਗਾਟਾ ਨਾ ਲਾ ਦਿਆਂ।
ਆਪਾਂ ਕਹਾਂਗੇ ਹੁਣ ਆਏ ਕਿਵੇਂ ਨਹੀਂ ਪਾਊਗੀ ਝੋੜ ਵੋਟ ਝਾੜੂ ਨੂੰ, ਐ ਕਿਦਾ ਹੁੰਜਾ ਫੇਰ ਵੋਟਾਂ ਪੈਣੀਆਂ ਝਾੜੂ ਨੂੰ।
ਦੀਪ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇੱਕੋ ਹੀ ਗੱਲ ਕਹੂੰਗਾ ਕਿ ਪਿੱਪਲ ਦੇ ਪੱਤਿਆਂ ਵੇ ਕਾਹਨੂੰ ਖੜਖੜ ਲਾਈ ਐ, ਝੜ ਗਏ ਪੱਤ ਪੁਰਾਣੇ, ਹੁਣ ਰੁੱਤ ਨਵਿਆਂ ਦੀ ਆਈ ਐ। ਹੁਣ ਇਨਕਲਾਬ ਆ ਚੁੱਕਿਆ, ਪੰਜਾਬ ਜਾਗ ਚੁੱਕਿਆ। ਸੋ ਇਹ ਲੜਾਈ ਭ੍ਰਿਸ਼ਟਾਚਾਰ ਦੀ ਹੈ, ਇਹ ਲੜਾਈ ਨਸ਼ਾਖੋਰੀ ਦੀ ਹੈ, ਇਹ ਲੜਾਈ ਸਾਡੇ ਹੋਈ ਗੁਰੂਆਂ ਦੀ ਬੇਅਦਬੀ ਦੀ ਹੈ ਤੇ ਇਹਦੇ ਵਿੱਚ ਜਿੱਤ ਆਮ ਆਦਮੀ ਦੀ। ਅੱਜ ਰੋਡ ਸ਼ੋਅ ਦੇ ਵਿੱਚ ਸੁਨੰਦਾ ਸ਼ਰਮਾ ਜੀ, ਜਿਸ ਆਪਣੇ ਸਰਦਾਰ ਸੋਹੀ ਜੀ ਤੇ ਸਾਰੇ ਆਮ ਲੋਕ ਆਏ ਨੇ, ਜਿਨ੍ਹਾਂ ਦੀ ਇਹ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ, ਆਮ ਆਦਮੀ ਪਾਰਟੀ ਹੈ।